ਹਾਂਜੀ, ਜਿਹੜੀ ਆ ਵੀਡੀਓ ਤੁਸੀਂ ਪਹਿਲਾਂ ਇਸ ਨੂੰ ਦੇਖ ਲਵੋ ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਉਹ ਤੁਸੀਂ ਦੱਸਿਓ, ਤੇ ਮੇਰਾ ਕੀ ਵਿਚਾਰ ਆ ਉਹ ਮੈਂ ਤੁਹਾਨੂੰ ਫਿਰ ਬਾਅਦ ਵਿੱਚ ਦੱਸਦੀ ਆ। ਦੇਖੋ ਜੀ।
ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ।
ਹਾਂਜੀ, ਜਿਹੜੀ ਆ ਵੀਡੀਓ ਤੁਸੀਂ ਸਾਈਡ ਦੇ ਉੱਤੇ ਚੱਲਦੀ ਦੇਖ ਰਹੇ ਹੋ, ਇਹ ਔਰਤ ਆ ਜਿਹੜੀ ਇਨਸਾਫ ਦੀ ਮੰਗ ਕਰ ਰਹੀ ਆ। ਇਹ ਕੀ ਇਨਸਾਫ ਦੀ ਮੰਗ ਕਰ ਰਹੀ ਹੈ? ਇਹ ਕਹਿੰਦੀ ਹੈ ਕਿ ਮੇਰਾ ਰੇਪ ਹੋਇਆ ਹੈ ਤੇ ਜਿਹੜਾ ਬਾਬਿਆਂ ਵੱਲੋਂ ਕਈ ਬੰਦਿਆਂ ਕੋਲੋਂ ਮੇਰਾ ਰੇਪ ਕੀਤਾ ਗਿਆ ਹੈ। ਸੋ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਔਰਤ ਹੈ ਇੰਨਾ ਰੋਂਦੀ ਕੁਰਲਾਉਂਦੀ ਆ। ਪਹਿਲਾਂ ਤਾਂ ਬਾਬਿਆਂ ਦਾ ਕਸੂਰ ਤਾਂ ਆਪਾਂ ਮਗਰੋਂ ਕੱਢਾਂਗੇ, ਪਹਿਲਾਂ ਇਹ ਬੁੜੀ ਦਾ ਕਸੂਰ ਆ। ਇਹ ਉਹਨਾਂ ਕੋਲ ਗਏ ਕੀ ਕਰਨ ਨੇ, ਜਦੋਂ ਮਤਲਬ ਕਿ ਇਹਨਾਂ ਦਾ ਸਾਰਾ ਪਰਿਵਾਰ ਆ ਜਿਹੜਾ ਅੰਮ੍ਰਿਤਧਾਰੀ ਆ, ਇਹਨਾਂ ਨੂੰ ਉੱਥੇ ਜਾਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀਗਾ। ਪਹਿਲਾਂ ਇਹਨਾਂ ਨੂੰ ਪਰਮਾਤਮਾ ਨੇ ਹੀ ਇਨਸਾਫ ਨਹੀਂ ਦੇਣਾ, ਪਹਿਲਾਂ ਤਾਂ ਪਰਮਾਤਮਾ ਇਹਨਾਂ ਨੂੰ ਸਜ਼ਾ ਦਊਗਾ, ਕਿਉਂਕਿ ਪਰਮਾਤਮਾ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਅੰਮ੍ਰਿਤ ਧਾਰਿਆ ਹੋਇਆ ਸੀਗਾ ਤੇ ਅੰਮ੍ਰਿਤ ਧਾਰ ਕੇ ਉਸ ਤੋਂ ਬਾਅਦ ਵੀ ਇਹ ਪਖੰਡੀਆਂ ਤੇ ਚੇਲਿਆਂ ਕੋਲ ਜਾਂਦੇ ਰਹੇ ਨੇ। ਇਹਨਾਂ ਨੂੰ ਕੀ ਲੋੜ ਸੀ ਉੱਥੇ ਜਾਣ ਦੀ? ਕਿਉਂ ਉਹ ਬਾਬਾ ਮੁੰਡੇ ਵੰਡਦਾ ਫਿਰਦਾ ਗਾ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਐਂ ਕੋਈ ਹਨਾ ਕੋਈ ਵੀ ਬਾਬਾ ਗਾ ਉਹ ਮੁੰਡੇ ਦੇਊਗਾ ਹਨਾ? ਮਤਲਬ ਉਹ ਪਰਮਾਤਮਾ ਦੇ ਹੱਥ ਹੁੰਦਾ ਜੋ ਵੀ ਹੁੰਦਾ ਗਾ। ਤੇ ਪਰ ਇਹਨਾਂ ਨੂੰ ਲੋਕਾਂ ਨੂੰ ਹਨਾ ਬਾਅਦ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਹਨਾ ਮੂੰਹ ਵਲੇਟ ਕੇ ਲੱਗ ਜਾਂਦੇ ਨੇ ਕਿ ਮੇਰੇ ਨਾਲ ਆਹ ਹੋਇਆ। ਜਦੋਂ ਪਹਿਲਾਂ ਤੁਸੀਂ ਜੋ ਕਰ ਰਹੇ ਹੋ ਉਹ ਵੀ ਤੁਸੀਂ ਲੋਕਾਂ ਨੂੰ ਦੱਸ ਦਿਓ ਕਿ ਅਸੀਂ ਉਹ ਬਾਬੇ ਕੋਲ ਜਾ ਰਹੇ ਹਾਂ, ਅਸੀਂ ਉਹ ਚੇਲੇ ਕੋਲ ਜਾ ਰਹੇ ਹਾਂ। ਜਦੋਂ ਤੁਸੀਂ ਗੁਰੂ ਨੂੰ ਮੰਨਦੇ ਹੋਗੇ, ਮਤਲਬ ਕਿ ਜਦੋਂ ਤੁਸੀਂ ਅੰਮ੍ਰਿਤਧਾਰੀ ਹੋ, ਫਿਰ ਤੁਸੀਂ ਹੈ ਨਾ ਗੁਰਦੁਆਰਾ ਸਾਹਿਬ ਜਾਓ, ਪਰਮਾਤਮਾ ਅੱਗੇ ਅਰਦਾਸ ਕਰੋ, ਪਰਮਾਤਮਾ ਤੁਹਾਡੀ ਜ਼ਰੂਰ ਸੁਣੂਗਾ। ਪਰ ਤੁਸੀਂ ਤਾਂ ਜਾਣਾ ਚੇਲਿਆਂ ਕੋਲ ਆ, ਬਾਬਿਆਂ ਦੇ, ਸਾਧੂਆਂ ਦੀ, ਪਖੰਡੀਆਂ ਦੀਆਂ ਜਿਹੜੀਆਂ ਥਾਵਾਂ ਬਣੀਆਂ ਹੋਈਆਂ ਨੇ ਉੱਥੇ ਜਾਣਾ ਗਾ। ਤੁਸੀਂ ਤਾਂ ਟੂਣੇ ਟੱਪੇ ਫਿਰ ਵੀ ਕਰਨੇ ਨੇ, ਫਿਰ ਇਹਦੇ ਵਿੱਚ ਬਾਬੇ ਦਾ ਕੀ ਕਸੂਰ ਆ? ਪਹਿਲਾਂ ਤੁਸੀਂ ਆਪਣੀਆਂ ਜਨਾਨੀਆਂ ਨੂੰ ਲੈ ਕੇ ਜਾਂਦੇ ਹੋ, ਫਿਰ ਤੁਸੀਂ ਆਪਣੀਆਂ ਜਨਾਨੀਆਂ ਨੂੰ ਕਹਿੰਦੇ ਹੋ ਵੀ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਤੂੰ ਹਨਾ ਇਨਸਾਫ ਦੀ ਮੰਗ ਕਰ। ਇਨਸਾਫ ਤੁਹਾਨੂੰ ਕਿਸੇ ਨੂੰ ਨਹੀਂ ਮਿਲਣਾ, ਕਿਉਂਕਿ ਇਹਦੇ ਵਿੱਚ ਪਹਿਲਾਂ ਤੁਹਾਡਾ ਕਸੂਰ ਆ। ਤੁਸੀਂ ਕਿਉਂ ਇਹ ਕੁਝ ਕੀਤਾ? ਜਦੋਂ ਤੁਸੀਂ ਅੰਮ੍ਰਿਤਧਾਰੀ ਸੀ, ਤੁਸੀਂ ਕਿਉਂ ਗਏ ਬਾਬਿਆਂ ਦੇ ਕੋਲ? ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੇਕਰ ਚੰਗੀ ਲੱਗੀ। ਧੰਨਵਾਦ।